ਜੈਤੋ ਤੋਂ ਹੈ, ਜਿੱਥੇ ਇੱਕ ਬਜ਼ੁਰਗ ਨਾਟਕੀ ਢੰਗ ਦੇ ਨਾਲ ਠੱਗੀ ਦਾ ਸ਼ਿਕਾਰ ਹੋਇਆ ਹੈ। ਵੇਖਦੇ ਹਾਂ ਕੀ ਹੈ ਪੂਰੀ ਖਬਰ। ਮਾੜੇ ਅਨਸਰਾਂ ਵੱਲੋਂ ਨਵੇਂ-ਨਵੇਂ ਤਰੀਕੇ ਅਪਣਾ ਕੇ ਭੋਲੇ-ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਤੇ ਇਸੇ ਤਰ੍ਹਾਂ ਦਾ ਮਾਮਲਾ ਜੈਤੋ ਤੋਂ ਵੀ ਸਾਹਮਣੇ ਆਇਆ ਹੈ। ਜੈਤੋ ਦੇ ਚੈਨਾ ਬਾਜ਼ਾਰ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਜੋ ਸਬਜ਼ੀ ਲੈ ਕੇ ਵਾਪਸ ਆ ਰਿਹਾ ਸੀ, ਤਾਂ ਦਿਨ ਦਿਹਾੜੇ ਹੀ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਨੇ ਬਜ਼ੁਰਗ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਕੇ ਉਸ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਲਿਆ ਤੇ ਫਿਰ ਉਸ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਲੈ ਗਿਆ ਤੇ ਜਿੱਥੇ ਜਾ ਕੇ ਉਸਨੇ ਬਜ਼ੁਰਗ ਦੇ ਕੋਲੋਂ ਉਸ ਦੀ ਸੋਨੇ ਦੀ ਮੁੰਦਰੀ ਤੇ ਪੰਜ ਸੌ ਰੁਪਏ ਖੋਹ ਲਏ ਤੇ ਫਿਰ ਉੱਥੋਂ ਫਰਾਰ ਹੋ ਗਿਆ। ਮੁੰਦਰੀ ਦੀ ਕੀਮਤ ਚਾਲੀ ਹਜ਼ਾਰ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਸ਼ਾਤਰ ਠੱਗ ਵੱਲੋਂ ਬਜ਼ੁਰਗ ਨੂੰ ਗੱਲਾਂ ਦੇ ਵਿੱਚ ਉਲਝਾ ਕੇ ਮੋਟਰਸਾਈਕਲ ਤੇ ਬੈਠਾ ਕੇ ਲਿਜਾਂਦੇ ਦੀ ਵੀਡੀਓ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਪੀੜਤ ਵੱਲੋਂ ਇਸ ਸੰਬੰਧੀ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ।
ਹਾਂ, ਸਬਜ਼ੀ ਲੈ ਕੇ ਬਾਜ਼ਾਰੋਂ ਆ ਰਿਹਾ ਸੀ ਤੇ ਚੈਨੇ ਬਾਜ਼ਾਰ ਵਿੱਚ ਤਾਂ ਪ੍ਰਦੀਪ ਚੈਨੇ ਵਾਲੀ ਦੁਕਾਨ ਦੇ ਮੂਹਰੇ ਇੱਕ ਮੋਟਰਸਾਈਕਲ ਵਾਲਾ ਮਿਲਿਆ।
ਹਾਂਜੀ। ਹਾਂਜੀ।
ਉਹ ਮੈਨੂੰ ਗੱਲਾਂ ਬਾਤਾਂ ਵਿੱਚ ਲਾ ਗਿਆ ਵੀ ਮੈਂ ਜਲਾਲ ਵਾਲੇ ਸੈਂਟਰ ਕੋਲੇ ਪਲਾਟ ਦੇਣੇ ਆ, ਮੈਂ ਕਲੋਨੀ ਬਣਾਉਣੀ ਹੈ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ।
ਹੂੰ। ਹੂੰ।
ਉਹ ਮੈਨੂੰ ਸਕੂਟਰ ਮੋਟਰਸਾਈਕਲ ਤੇ ਬਹਾ ਕੇ ਲੈ ਗਿਆ।
ਹਾਂਜੀ।
ਜਿਹਦੀ ਵੀਡੀਓ ਚੈਨੇ ਵਾਲਿਆਂ ਦੇ ਬਣੀ ਹੈ, ਕੈਮਰੇ 'ਚ ਆਈ ਹੈ।
ਹਾਂਜੀ। ਹੂੰ।
ਉਹ ਮੈਨੂੰ ਜਲਾਲ ਵਾਲੇ ਸੈਂਟਰ ਤੋਂ ਪਰਾਂ, ਜਿੰਨੀ ਦੂਰ ਜਲਾਲ ਵਾਲੇ ਸੈਂਟਰ ਦੂਰ ਅੱਗੇ ਲੈ ਗਿਆ, ਰਾਮ ਚੈਨੇ ਵਾਲੇ ਦੇ ਪੱਥੇ ਤੋੜਦੇ ਉੱਥੇ ਪੀੜ੍ਹੀ ਤੇ ਪਾ ਕੇ ਮੈਨੂੰ ਕਹਿੰਦਾ ਮੈਂ ਤਾਂ ਚਿੱਟੇ ਵਾਲਾ ਹਾਂ ਤੇ ਜੋ ਤੂੰ ਸਾਡੇ ਦੇ।
ਹੂੰ।
ਉਹਨੇ ਮੈਨੂੰ ਮੁੱਦਾ ਪਾ ਲਿਆ ਤੇ ਮੇਰੇ ਤੋਂ ਮੁੰਦਰੀ ਤੇ ਪੰਜ ਸੌ ਰੁਪਈਆ ਲੈ ਲਿਆ।
ਕੋਈ ਹਥਿਆਰ ਵਗੈਰਾ ਵੀ ਸੀ ਉਹਦੇ ਕੋਲ?
ਨਾ।
ਕੋਈ ਪਤਾ ਲੱਗਿਆ, ਪਹਿਚਾਨ ਹੋਈ ਵੀ ਬੰਦਾ ਕੌਣ ਹੈ?
ਇਹ ਨਹੀਂ ਪਛਾਣ ਹੋਈ, ਉਹ ਵੀਡੀਓ ਹੀ ਹੈ।
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਤੁਸੀਂ?
ਹਾਂ, ਕੱਲ੍ਹ ਦਿੱਤੀ ਹੈ।
ਕੱਲ ਦਿੱਤੀ ਹੈ। ਕੀ ਕਹਿ ਰਹੇ ਹੈ ਪੁਲਿਸ ਵਾਲੇ?
ਕਹਿੰਦੇ ਅਸੀਂ ਲੱਭਾਂਗੇ।
ਲੱਭਾਂਗੇ। ਹੁਣ ਤੁਸੀਂ
ਕੱਚੀ ਕੱਚੀ ਰਿਪੋਰਟ ਲਿਖੀ ਹੈ।
ਜੀ, ਕੱਚੀ ਰਿਪੋਰਟ ਲਿਖੀ ਹੈ। ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈਗਾ?
ਉਹ ਉਹਨਾਂ ਦੇ ਪੈਰਵਾਈ ਹੋਣੀ ਚਾਹੀਦੀ ਹੈ, ਬੰਦੇ ਲੱਭਣੇ ਚਾਹੀਦੇ।
ਬੰਦੇ ਲੱਭਣੇ ਚਾਹੀਦੇ। ਕਿੰਨੇ ਕਿੰਨੇ ਕੁ ਦਾ ਨੁਕਸਾਨ ਹੋਏਗਾ? ਕਿੰਨੇ ਸੀ?
ਚਾਲੀ ਕੁ ਹਜ਼ਾਰ ਰੁਪਏ ਦਾ।
ਚਾਲੀ ਕੁ ਹਜ਼ਾਰ ਰੁਪਏ ਦੀ। ਜਦੋਂ ਦਿਨ ਦਿਹਾੜੇ ਆਏਗਾ, ਕੀ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕੌਣ ਸੀ, ਕੀ ਗੱਲਬਾਤ ਸੀ?
ਨਹੀਂ ਪਤਾ।
ਨਹੀਂ ਪਤਾ ਲੱਗਿਆ।
ਜੈਤੋ ਤੋਂ ਵਿਪਨ ਗੋਇਲ ਦੇ ਨਾਲ bureau report, Fastway news, Bathinda ਖਬਰਨਾਮਾ।